ਯੂਨੀਵਰਸਿਟੀ ਦਾ ਇੱਕ ਮੁੱਦਾ ਸੀ।
ਉਹ ਟੇਕੂ ਜੀ, ਮੇਰੇ ਭਰਾ ਦੀ ਕਿਰਪਾ ਰੱਖਣੀ ਕੁੜੀ ਦੀ। ਆਓ ਮੈਂ ਲਓ ਜੀ,
ਫੋਟੋ ਘਰ ਘਰ ਹੀ ਚੱਲਦੇ ਆ, ਘਰ ਹੀ ਕਰਾਉਂਦੇ।
ਨਹੀਂ ਨਹੀਂ, ਘਰ ਹੀ, ਘਰ ਹੀ ਚੱਲੇ। ਚਲੋ ਚਲੋ, ਘਰ ਚਲੋ ਲਓ, ਖਿੱਚ ਲਓ ਫੋਟੋ।
ਘਰ ਹੀ, ਘਰ।
ਡੋਰ ਟੂ ਡੋਰ ਕਰ ਲਓ, ਕੋਈ ਗੱਲ ਨਹੀਂ। ਇਹਦੇ ਆਪਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਭਿੰਦਰ ਭਾਈ, ਇਧਰ ਆਪਾਂ ਘਰ ਜਾਣਾ ਸੀ, ਉਹ ਕਿੱਥੇ ਆ?
ਕਿਰਪਾ ਕਰਨੀ। ਹਾਂਜੀ, ਸਦਾ ਤੁਹਾਡੇ ਕੋਲ ਰਹਿਣਾ, ਮੰਤਰੀ ਸਾਹਿਬ ਨੇ ਇੱਥੇ ਰਹਿਣਾ। ਕੁੜੀਓ, ਝਾੜੂ ਪਾਉਣੀ ਹੈ, ਕਿਰਪਾ ਕਰਨੀ ਆ।
ਪਿੱਛੇ ਜੀ ਭਾਜੀ, ਪਿੱਛੇ।
ਸਤਿ ਸ਼੍ਰੀ ਅਕਾਲ ਜੀ ਸ਼ਾਹ ਜੀ, ਕਿਰਪਾ ਕਰਨੀ ਜੀ, ਝਾੜੂ। ਠੀਕ ਹੈ ਜੀ, ਕਿਰਪਾ ਰੱਖਣੀ ਜੀ। ਠੀਕ ਹੈ ਭਾਈ।
ਮੰਤਰੀ ਸਾਹਿਬ। ਨਗਰ ਕੌਂਸਲ ਚੋਣਾਂ ਵਾ ਜਿਹੜੀਆਂ, ਉਹ ਕਿਸ ਤਰ੍ਹਾਂ ਜਾ ਰਹੀਆਂ ਔਰ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਵਾ ਸਰ?
ਨਗਰ ਕੌਂਸਲ ਚੋਣਾਂ ਦੇ ਵਿੱਚ 25 ਦੇ 25 ਉਮੀਦਵਾਰ ਲੋਕ ਜਿਹੜੇ ਆ, ਉਹ ਆਮ ਆਦਮੀ ਪਾਰਟੀ ਦੇ ਜਿਤਾਉਣਗੇ। ਲੋਕੀ ਸਿਆਣੇ ਬੜੇ ਹੋ ਗਏ ਆ। ਅਕਾਲੀ ਦਲ ਕਾਂਗਰਸ ਨੂੰ ਬੜੀ ਰਾਂ ਜਿਤਾ ਕੇ ਵੇਖ ਲਿਆ ਲੋਕਾਂ ਨੇ। ਤੇ ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਹੈ, ਸੱਚੇ ਪਾਤਸ਼ਾਹ ਦੀ, ਬੜਾ ਵੱਡਾ ਇਤਿਹਾਸ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਲੋਕ ਇੱਥੋਂ ਆ ਕੇ ਆਪਦੇ ਮਨ ਦੀਆਂ ਮੁਰਾਦਾਂ ਸੁੱਖ ਕੇ ਪੂਰੀਆਂ ਵੀ ਹੁੰਦੀਆਂ ਇੱਥੋਂ, ਮਹਾਰਾਜ ਬੜੀਆਂ ਪੂਰੀਆਂ ਕਰਦਾ ਮੁਰਾਦਾਂ। ਅਕਾਲੀਆਂ ਕਾਂਗਰਸੀਆਂ ਨੇ ਇੱਥੋਂ ਪ੍ਰਧਾਨ ਬਣਾ ਕੇ ਲੰਮਾ ਸਮਾਂ ਇੱਥੇ ਕਾਬਜ ਰਹੇ ਆ, ਪਰ ਕੀਤਾ ਕੁਝ ਵੀ ਨਹੀਂ। ਤੇ ਜਿੰਨੇ ਵੀ ਸਾਡੇ ਉਮੀਦਵਾਰ ਨੇ, ਉਹਨਾਂ ਨੂੰ ਲੋਕ ਜਿਤਾਉਣਗੇ। ਅੱਜ ਸਾਡੀ ਇਹ ਭੈਣ ਆ ਕੁੜੀ ਬਲਵਿੰਦਰ ਕੌਰ, ਇਹਦੀ ਵਾਰਡ ਦੇ ਵਿੱਚ ਦੁਕਾਨਾਂ ਤੇ ਇਕੱਲੇ ਇਕੱਲੇ ਜਾ ਕੇ ਭੈਣਾਂ ਭਰਾਵਾਂ ਨੂੰ ਮੈਂ ਕਿਹਾ ਵਾ, ਅਪੀਲ ਕੀਤੀ ਆ ਕਿ ਇਹਦਾ ਕੁੜੀ ਦਾ ਜਿਹੜਾ ਸਾਥ ਦਿਓ। ਤੇ ਲੋਕ ਇਹਨਾਂ ਦੇ ਕੰਮਾਂ ਤੋਂ ਖੁਸ਼ ਨੇ। ਲੋਕ ਕਹਿੰਦੇ ਆ ਵੀ ਇਹ ਕੁੜੀ, ਇਹਦਾ ਹਸਬੈਂਡ, ਜਦੋਂ ਕਿਤੇ ਲੋੜ ਪਵੇ ਅਸੀਂ ਆਵਾਜ਼ ਮਾਰੀਏ, ਸਾਡੇ ਕੰਮ ਕਾਰ ਕਰਾਉਂਦੇ ਆ। ਜੇ ਕੋਈ ਨਗਰ ਕੌਂਸਲ ਦਾ ਹੋਵੇ ਉਹ ਕਰਾਉਂਦੇ ਆ, ਕਚਹਿਰੀ ਦਾ, ਤਹਿਸੀਲ ਦਾ ਜਾਂ ਕੋਈ ਥਾਣੇ ਦਾ, ਉੱਥੇ ਵੀ ਸਾਡੇ ਨਾਲ ਉਸੇ ਵੇਲੇ ਜਾਂਦੇ ਆ। ਲੋਕ ਸਾਥ ਦੇਣਗੇ, ਲੋਕ ਸਿਆਣੇ ਨੇ, ਸਰਕਾਰ ਦੇ ਨਾਲ ਚੱਲਣਗੇ। ਜਿਹੜਾ ਬੰਦਾ ਸਰਕਾਰ ਦੇ ਨਾਲ ਚੱਲੇ ਉਹ ਹਮੇਸ਼ਾ ਫਾਇਦੇ 'ਚ ਰਹਿੰਦਾ, ਕਿਉਂਕਿ ਸਰਕਾਰ ਦੇ ਕੋਲ ਹੀ ਗ੍ਰਾਂਟਾਂ ਦੇਣ ਦੇ ਵਸੀਲੇ ਆ, ਸਰਕਾਰ ਕੋਲ ਹੀ ਕੰਮ ਕਰਾਉਣ ਦੇ ਵਸੀਲੇ ਆ। ਲੋਕ ਕੰਮਾਂ ਦੇ ਨਾਲ ਜਾਣਗੇ, ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਬਣਾਉਣਗੇ। ਸ਼ਾਨ ਨਾਲ 25 ਦੇ 25 ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿਤਾਉਣਗੇ।
ਸਰ, ਇੱਕ ਵੇਖਣ ਨੂੰ ਤਰਨਤਾਰਨ ਦੇ ਵਿੱਚ ਪਿਛਲੀ ਸਰਕਾਰ ਕਹਿੰਦੇ ਜੀ ਕੁਛ ਨਹੀਂ ਕੀਤਾ, ਗਲੀਆਂ, ਨਾਲੀਆਂ, ਸਟਰੀਟ ਲਾਈਟਾਂ, ਬੜੇ ਬੁਰੇ ਹਾਲਾਤ ਨੇ। ਜਿੱਤਦੇ ਜੋ ਤੇ ਤੁਸੀਂ, ਤੁਹਾਡੇ ਵਿੱਚ ਮਾਝਾ ਹੁੰਦਾ, ਤੁਸੀਂ ਇਹਦੇ ਜੋ ਪੰਜਾਬ ਦੇ ਤੁਸੀਂ ਜੋ, ਕਿਸ ਤਰ੍ਹਾਂ ਦਾ ਨੁਹਾਰ ਬਦਲੀ ਜਾਏਗੀ?
ਵੇਖੋ, ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ, ਗੁਰੂ ਦੀ ਨਗਰੀ ਆ। ਇੱਥੇ ਤੇ ਵੈਸੇ ਹੀ ਪੁਰਾਣੇ ਲੀਡਰਾਂ ਨੂੰ ਵੀ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਵਿਕਾਸ ਕਰਾਉਣਾ ਚਾਹੀਦਾ ਸੀ। ਪੁਰਾਣਿਆਂ ਨੇ ਇੱਥੇ ਬਸ ਇੱਕੋ ਕੰਮ ਰੱਖਿਆ ਵੀ ਸਟੇ ਕਰਾ ਦਿਓ ਇੱਥੋਂ ਦੀ ਇਲੈਕਸ਼ਨ, ਪ੍ਰਬੰਧਕ ਲਾ ਕੇ ਤੇ ਜਿਹੜੇ ਪੈਸੇ ਆ ਉਹ ਖੁਰਦ-ਬੁਰਦ ਕਰ ਦਿਓ। ਮਹਾਰਾਜ ਕਿਰਪਾ ਕਰੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨੀਤ ਤੇ ਨੀਤੀ ਜਿਹੜੀ ਆ ਉਹ ਕੰਮ ਕਰਾਉਣ ਦੀ ਆ, ਤਾਂ ਹੀ ਸਟੇ ਤੜਵਾਇਆ ਆਪਦੇ ਜਿਹੜੇ ਏਜੀ ਦਫ਼ਤਰ ਆ ਉਹਨਾਂ ਨੂੰ ਕਹਿ ਕੇ ਮਾਨ ਸਾਹਿਬ ਨੇ। ਤੇ ਜੇ ਸਟੇ ਤੜਾਇਆ, ਇਲੈਕਸ਼ਨ ਹੁੰਦੀ ਆ, ਇਹ ਮਾਨ ਸਰਕਾਰ ਕਰਕੇ ਹੁੰਦੀ ਆ। ਲੋਕਾਂ ਨੂੰ ਵੀ ਅਪੀਲ ਆ ਵੀ ਜੇ ਸਾਡੀ ਮਨਸ਼ਾ ਇਲੈਕਸ਼ਨ ਕਰਾਉਣ ਦੀ ਆ, ਜੇ ਤੇ ਪੈਸੇ ਖੁਰਦ-ਬੁਰਦ ਕਰਨ ਦੀ ਹੁੰਦੀ ਪੁਰਾਣੀਆਂ ਸਰਕਾਰਾਂ ਨੂੰ, ਤੇ ਫੇਰ ਇਹ ਸਟੇ ਲੱਗਾ ਰਹਿਣਾ ਸੀ। ਸਾਡੀ ਮਨਸ਼ਾ ਇੱਥੇ ਵਿਕਾਸ ਕਰਾਉਣ ਦੀ। ਲੋਕਾਂ ਨੂੰ ਅਪੀਲ ਆ, ਵੋਟਾਂ ਪਾਓ, ਇੱਥੇ ਵਿਕਾਸ ਹੋਊਗਾ। ਤੁਹਾਡੇ ਪੈਸੇ ਤੁਹਾਡੇ ਇਲਾਕੇ ਤੇ, ਤੁਹਾਡੀਆਂ ਸੜਕਾਂ ਤੇ, ਤੁਹਾਡੇ ਜਿਹੜੇ ਸੀਵਰੇਜ ਦੇ ਪਾਈਪ ਠੀਕ ਕਰਨ ਵਾਲੇ ਉਹਨਾਂ ਤੇ, ਤੁਹਾਡੇ ਕੰਮਾਂ ਤੇ ਲੱਗਣਗੇ।
ਲਾਲਜੀਤ ਸਿੰਘ ਭੁੱਲਰ ਜਿਹੜੇ ਕਿ ਮੰਤਰੀ ਨੇ, ਤੁਹਾਡੇ ਮੁਹਿੰਮ ਵਿੱਚ ਆਏ ਨੇ, ਕੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਕੌਰ, ਵਾਰਡ ਨੰਬਰ 20 ਤੋਂ ਕੈਂਡੀਡੇਟ ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ।
ਝਾੜੂ ਨੂੰ ਪਾਉਣੇ। ਪੁੱਤਰਾ, ਇਹ ਨਹੀਂ ਜੂਸ ਚਾਹ ਪੀਆ ਕਰੋ।
ਤੇ ਮੈਂ ਅੱਜ ਆਪਣੇ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ ਮੇਰੇ ਵਾਰਡ ਦੇ ਵਿੱਚ ਮੌਜੂਦ ਹੋਏ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗੀ, ਕਿਉਂਕਿ ਮੇਰੇ ਵਾਰਡ ਵਾਸੀ ਜਿਹੜੇ ਮੇਰੇ ਪਰਿਵਾਰ ਆ, ਉਹ ਇਹਨਾਂ ਦਾ ਚਿਹਰਾ ਦੇਖਣਾ ਚਾਹੁੰਦੇ ਸੀਗੇ ਵੀ ਵਾਰਡ ਵਿੱਚ ਇੱਕ ਵਾਰ ਲੈ ਕੇ ਆਂਦਾ ਜਾਵੇ ਵੀ, ਤੇ ਵੋਟਾਂ ਦੇ ਵਿੱਚ ਸਿਰਫ ਇੱਕ ਦਿਨ ਰਹਿ ਗਿਆ ਵਾ, ਤੇ ਮੈਂ ਉਹਨਾਂ ਨੂੰ ਇੱਕ ਵਾਰ ਹਾਜ਼ਰੀ ਜਿਹੜੀ ਆ ਵਾਰਡ ਦੇ ਵਿੱਚ ਦਵਾ ਦਿੱਤੀ ਆ ਵੀ। ਤੇ ਮੈਂ ਹੁਣ ਅਪੀਲ ਕਰਨੀ ਚਾਹਾਂਗੀ ਆਪਣੇ ਵਾਰਡ ਵਾਸੀਆਂ ਨੂੰ ਵੀ ਮੈਂ ਆਪਣੇ ਭੈਣ ਭਰਾਵਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਵਾਉਂਦੀ ਰਹੀ ਹਾਂ ਵੀ, ਅੱਗੇ ਵੀ ਮੈਂ ਇਸੇ ਤਰ੍ਹਾਂ ਹੀ ਹਾਜ਼ਰ ਰਵਾਂਗੀ ਵੀ ਆਪਣੇ ਭੈਣ ਭਰਾਵਾਂ ਲਈ। ਇਹ ਵਾਰਡ ਇੱਕ ਮੇਰਾ ਪਰਿਵਾਰ ਬਣ ਚੁੱਕੀ ਆ ਵੀ, ਇਸ ਕਰਕੇ ਮੈਨੂੰ ਜਿਹੜਾ ਵਾ ਵੱਧ ਤੋਂ ਵੱਧ ਲੀਡ ਦੇ ਵਿੱਚ ਜਿਤਾ ਕੇ ਝਾੜੂ ਦਾ ਬਟਨ ਦਬਾਇਆ ਜਾਵੇ 4 ਨੰਬਰ, ਤੇ ਬਲਵਿੰਦਰ ਕੌਰ ਨੂੰ ਜਿਹੜਾ ਜੇਤੂ ਕਰਾਰ ਕਰਾਇਆ ਜਾਵੇ। ਇਹ ਜਿੱਤ ਮੇਰੀ ਨਹੀਂ ਹੋਵੇਗੀ, ਇਹ ਮੇਰੇ ਇੱਕ ਵਾਰਡ ਨੰਬਰ 20, ਮੇਰੇ ਵਾਰਡ ਪਰਿਵਾਰ ਦੀ ਹੋਵੇਗੀ ਜੀ। ਧੰਨਵਾਦ ਜੀ।